ਅੱਜ ਤੁਹਾਨੂੰ ਪਤਾ ਹੋਵੇ ਵੀ ਅੱਜ ਇਲੈਕਸ਼ਨ ਦਾ ਰਿਜ਼ਲਟ ਆਇਆ ਜਿੱਦੇ ਜਿੰਮਨੀ ਚੌਂ ਦਾ ਜਿਹਦੇ ਵਿੱਚ ਇੱਕ ਵੱਡਾ ਫਾਤੂਆ ਉੱਥੇ ਆਮ ਆਦਮੀ ਪਾਰਟੀ ਨੇ ਮਦਿਆ ਤੁਹਾਨੂੰ ਪਤਾ ਵੀ ਇੱਕ ਵੱਡੀ ਇਤਿਹਾਸਕ ਜਿੱਤ ਮਿਲੀ ਆ ਤੇ ਜੇ ਗੱਲ ਕਰੀਏ ਇੱਕ ਫਸਲ ਹੋਇਆ ਮੁਕਾਬਲਾ ਤੇ ਜਿੰਨੇ ਬੋਟ ਬਾਕੀ ਜਿੰਨੇ ਵੀ ਪਾਰਟੀਆਂ ਜਿੰਨੇ ਵੀ ਕੈਂਡੀਡੇਟ ਸੀ ਉਹ ਦੋ ਵੱਧ ਸਾਡਾ ਜਿਹੜਾ ਕੈਂਡੀਡੇਟ ਦਾ ਆਖਜੀ ਖੜੇ ਸੀ ਜੀ ਉਹਨਾਂ ਨੂੰ ਮਿਲ ਕੇ ਜਿਹੜਾ ਅੱਜ ਜਿੱਤ ਮਿਲੀ ਆ ਉਹਦੀ ਖੁਸ਼ੀ ਜਨਸੀ ਸਾਰੇ ਬਾਜ਼ਾਰ ਤੇ ਅੱਜੋਂ ਵੱਧ ਰਹੇ ਆ ਤੇ ਸਾਰੇ ਬੜੀ ਖੁਸ਼ੀ ਦਾ ਮਾਹੌਲ ਆ ਬੱਥਰਾ ਆਉਣ ਵਾਲੀਆਂ ਜਿੰਮਨੀ ਚੋਣਾਂ ਦੀ ਗੱਲ ਕਰੀਏ ਚਾਰ ਜਗ੍ਹਾ ਤੇ ਹੋਸੀ ਹਜੇ ਇਲੈਕਸ਼ਨ ਹੋਣੇ ਨੇ ਕਿੱਦਾਂ ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ ਇਹ ਉਹ ਦਾ ਰਾਜ ਆ ਜੀ ਤੁਹਾਨੂੰ ਪਤਾ ਪਹਿਲੀ ਜਿੰਮਨੀ ਚੋਣ ਹੋਈ ਆ ਤੇ ਅਗਲੀ ਵੀ ਅਜਿਹੀ ਤਿਆਰੀ ਪੂਰੀ ਤਿਆਰੀ ਚ ਆ ਜਿਵੇਂ ਅੱਜ ਸਾਡੀ 91 ਸੀਟਾ ਹੋ ਗਈ ਆ ਪਾਨੂੰ ਪਤਾ ਹੀ ਆ ਬੀਵੀਆਰ ਦਸਤੇ ਇਹ ਕਿਹਨਾ ਕਰਕੇ ਜੇ ਦੋ ਸੀਟਾ ਖਾਲੀ ਰਹੀ ਤੇ ਇਹ ਜਿਵੇਂ ਜਦੋਂ ਸਰਕਾਰ ਬਣੀ ਸੀਗੀ ਬੰਨ ਮਿਸਟਰੀ ਸੀਗੀ ਇਹ 95 ਦੇ ਜਾਣਗੇ ਜੀ ਅਗਲੇ ਚਾਰ ਦੇ ਚਾਰੇ ਜਿੱਥੇ ਵੀ ਪਾੜ ਇਹ ਇਹ ਵੀ ਕਿਹਾ ਜਾ ਸਕਦਾ ਕਿ ਲੋਕ ਜਿਹੜੇ ਆਮ ਸਰਕਾਰ ਦੇ ਕੰਮਾਂ ਤੋਂ ਕੋਈ ਨਹੀਂ ਦੁਬਾਰਾ ਫਿਰ ਮੋੜ ਪਰਵਾਹੀ ਕਰ ਰਹੇ ਹਾਂ ਹਾਂਜੀ ਦੇਖੋ ਜਿਹੜੀ ਅੱਜ ਦੀ ਜਿੱਤ ਹੈ ਜਿਹੜੀ ਵੱਡੀ ਜਿੱਤ ਹੈ ਇੱਕ ਸਿਆਸਤ ਜਿੱਤ ਹੈ ਅੱਜ ਉਹ ਥੋੜੇ ਸਮੇਂ ਪਾਲੇ ਸਾਰੇ ਦੇ ਮੂਰੇ ਆ ਤੇ ਫਾਦਲੀ ਕੰਮ ਲੈ ਕੇ ਗਏ ਲੋਕਾਂ ਚ ਇਹ ਲੋਕਾਂ ਨੇ ਖੁਸ਼ ਹੋ ਕੇ ਵੋਟ ਜਿਹੜੀ ਵੋਟਾ ਆਮਦੀ ਪਰਵੈ ਨੂੰ ਪਾਈ ਮਤਲਬ ਵੋਟ ਇੱਕ ਪਾਸੇ ਜਿਹੜਾ ਅੱਜ ਫਤਵਾ ਦੇ ਤਾਲੂਕਾਂ ਨੇ ਤੇ ਉਹ ਵੀ ਖੁਸ਼ੀ ਮਨਾਉਣ ਲੱਗੇ ਤੇ ਇਹੀ ਲੋਕਾਂ ਦੇ ਮਨ ਚ ਤੁਹਾਨੂੰ ਕੋਈ ਵੀ ਸਾਰੇ ਲੋਕਾਂ ਦੇ ਕਮੇਟੀ ਜਿਹੜਾ ਜਤਾਇਆ ਉਸੇ ਸਰਕਾਰ ਵੱਲੋਂ ਜਿਹੜੇ ਦਾਅਵੇ ਕੀਤੇ ਵਾਦੇ ਕੀਤੇ ਗਏ ਸੀ ਜਿਹੜੇ ਕਹਿੰਦੇ ਨੇ ਮਾਉਣ ਵਾਲੇ ਦਿਨ ਪੂਰੇ ਕੀਤੇ ਜਾਣਗੇ ਨਹੀਂ ਸਰਕਾਰ ਵੱਲੋਂ ਵਾਦੇ ਨਹੀਂ ਗਾਰੰਟੀਆਂ ਕੀਤੀਆਂ ਗਈਆਂ ਸੀ ਤੇ ਗਾਰੰਟੀ ਦਾ ਮਤਲਬ ਪੂਰਾ ਕਰਨਾ ਹੁੰਦਾ ਤੁਹਾਨੂੰ ਪਤਾ ਹੈ ਕਿ ਜਿੰਨੀਆਂ ਗਾਰੰਟੀਆਂ ਨੇ ਮੈਂ ਪਿਛਲੀ ਵਾਰ ਵੀ ਤਾਂ ਸਿਰਫ ਇੱਕ ਗਾਰੰਟੀ ਛੱਡ ਗਈ ਜਿਹੜੀ ਬੀਪੀਐ ਵਾਲ ਉਹ ਵੀ ਹੌਲਾ-ਦਲਾ ਜਿ puri ਹੋਣੀ ਹੈ ਲਗਭਗ ਜਿੰਨੀਆਂ ਗਾਰੰਟੀ ਸਰਕਾਰ ਨੇ ਕੀਤੀਆਂ ਸੀਗੇ ਪੰਜਾਬ ਦੇ ਲੋਕਾਂ ਨਾਲ ਉਹ ਸਾਰੀਆਂ ਲਗਭਗ ਪੂਰੀਆਂ ਗਾਰੰਟੀਆਂ ਤੇ ਉਹੀ ਕਮਲਾ ਕੇ ਲੋਕਾਂ ਜਾਉਂਗੇ ਸਰ